ਮੈਂ ਠੀਕ ਹਾਂ ਇੱਥੇ। ਜਿਵੇਂ ਆਂਟੀ ਜੀ ਨੇ, ਉਵੇਂ ਮਾਸੀ ਜੀ ਨੇ।
ਨੀ ਚੁੱਪ ਕਰ, ਹੁਣੇ ਤੇਰੀ ਬਾਂਹ ਪੀੜ ਹੋਣੀ ਆ ਤੇ ਉਹਨੇ ਆਪੇ ਹੀ ਸਾਰੇ ਕੰਮ ਕਰ ਲੈਣੇ ਆ।
ਮੇਰੀ ਬਾਂਹ ਕਿਉਂ ਪੀੜ ਕਰਨੀ ਆ?
ਉਹ ਤੈਨੂੰ ਮੈਂ ਦੱਸਦੀ ਆ।
ਹਾਏ।
ਸਾਨੂੰ ਸਕੂਲ ਇਹ ਵੀ ਸਿਖਾਇਆ ਗਿਆ ਸੀ।
ਹਾਏ ਮੇਰੀ ਬਾਂਹ ਮੰਮੀ, ਅੱਗੇ ਤੇ ਪੀੜ ਨਹੀਂ ਕਰਦੀ, ਹੁਣ ਪੀੜ ਕਰਨ ਲੱਗ ਪਈ ਬਾਂਹ ਮੇਰੀ। ਹਾਏ, ਕਿੱਥੇ ਤੁਸੀਂ ਮੈਨੂੰ ਫਸਾਤਾ, ਮੈਂ ਝੂਠਾ ਬਹਾਨਾ ਲਾਇਆ, ਸੱਚੀ ਦਰਦ ਹੋਣ ਲੱਗ ਪਈ ਬਾਂਹ ਮੇਰੀ।
ਨਹੀਂ ਪੁੱਤਰ, ਦੁਨੀਆ 'ਚ ਹਰ ਇੱਕ ਕੋਲ ਘਰ ਨਹੀਂ ਹੁੰਦਾ।
ਓਏ, ਸਕੂਲ ਨਹੀਂ ਗਿਆ ਤੂੰ ਅੱਜ?
ਚਾਚੂ, ਮੇਰੇ ਢਿੱਡ ਪੀੜ ਹੁੰਦੀ ਸੀ।
ਢਿੱਡ ਪੀੜ ਹੋਣ ਦੀ ਜਿਹੜੀ ਤੇਰੀ ਦੰਦ ਤੇਰੇ ਨਿਕਲੀ ਜਾਂਦੇ ਆ, ਉਹ ਜੇ ਪੜ੍ਹੇਗਾ ਨਹੀਂ ਤੇ ਭੁੱਖਾ ਮਰੇਗਾ।
ਉਹ ਚਾਚੂ ਮੇਰਾ ਕੈਨੇਡਾ, ਮੈਨੂੰ ਭੁੱਖਾ ਮਰਨ ਦੀ ਕੀ ਲੋੜ ਆ?
ਉਹ ਚਾਚੂ ਕੰਮ ਤੇ ਨਹੀਂ ਲੱਗਾ ਉੱਥੇ, ਪੜ੍ਹਨ ਗਿਆ ਵਾ। ਪੜ੍ਹ ਲਿਖ ਲਾ, ਕੁਛ ਬਣ ਜਾਏਗਾ। ਆ ਨਿਸ਼ਾਨ ਜਿਹਾ ਹਟਾ ਹੀ ਲਿਓ।
ਆਹੋ, ਪਤਾ ਮੈਨੂੰ, ਤਾਂ ਹੀ ਤੇ ਹਟਾਉਂਦੀ ਪਈ ਆ।
ਨੌਕਰੀ ਲੈਣ ਜਾਣਾ, ਕਬਜ਼ਾ ਲੈਣ ਨਹੀਂ ਜਾਣਾ।
ਕਬਜ਼ਾ ਲੈਣਾ ਹੀ ਮਤਲਬ?
ਮਤਲਬ ਕਿ ਗੁੰਡੇ ਲੱਗਣ ਦੇ ਜੇ।
ਕੁੜੀਆਂ ਗੁੰਡੀਆਂ ਹੁੰਦੀਆਂ।
ਆਹੋ, ਗੁੰਡੀ।
ਮੈਂ ਗੁੰਡੀ ਆ?
ਮੈਨੂੰ ਲੱਗਦਾ ਤੁਹਾਡੇ ਮਜ਼ਾਕ ਮਜ਼ੂਕ ਨਹੀਂ ਚੱਲਦਾ ਉੱਥੇ।
ਚੱਲਦਾ ਆ, ਗੁੰਡਿਆਂ ਗੰਡਿਆਂ ਵਾਲਾ ਨਹੀਂ ਚੱਲਦਾ।
ਕੋਈ ਨਹੀਂ, ਲੈ ਕੇ ਆਉਂਦਾ ਕਾਪੀ ਪੈਨ, ਲਿਖਦਾ ਕਿਹੜਾ ਕਿਹੜਾ ਚੱਲਦਾ ਵਾ।
ਆ ਗਈ ਮੈਂ, ਜਾ ਤੂੰ।
ਉਹ ਚਲੋ ਆ ਜਾਓ ਹੁਣ।
ਆ ਗਈ, ਆ ਗਈ, ਆ ਗਈ, ਬਸ ਆ ਗਈ। ਅੱਛਾ, ਮੇਰਾ ਰਿਜ਼ਿਊਮ ਰੱਖ ਲਿਆ?
ਹਾਂ ਹਾਂ, ਰੱਖ ਲਿਆ ਤੁਹਾਡਾ ਦੋ ਪੇਜਾਂ ਵਾਲਾ ਰਿਜ਼ਿਊਮ ਐਕਟਿਵਾ 'ਚ।
ਦੋ ਪੇਜ ਹੀ ਹੁੰਦੇ ਨੇ, 100 ਪੇਜ ਹੁੰਦੇ ਆ?
ਮੈਂ ਸੁਣਿਆ ਬੜੇ ਦਿਨਾਂ ਤੋਂ ਤੁਸੀਂ ਨੌਕਰੀ ਲੱਭਣ ਦੇ ਜੇ, ਉਹ ਪੂਰੇ ਸ਼ਹਿਰ 'ਚ ਚੱਲਦੀ ਆਪਣੀ ਨੌਕਰੀ, ਲੱਭ ਕੇ ਛੱਡਾਂਗੇ।
ਹਾਂ, ਠੀਕ ਆ।
ਪੁੱਤਰ, ਤੂੰ ਰੋਜ਼ ਰੋਜ਼ ਸਕੂਲੇ ਨਹੀਂ ਜਾਏਗਾ ਤੇ ਪੜ੍ਹੇਗਾ ਨਹੀਂ ਤੇ ਅਫਸਰ ਕਿਸ ਤਰ੍ਹਾਂ ਬਣੇਗਾ, ਹੈਂ? ਤੇ ਸੱਚੀ ਤੇਰੇ ਢਿੱਡ ਪੀੜ ਹੋਣ ਡਈ ਆ?
ਦਾਦੀ, ਤੁਹਾਨੂੰ ਮੈਂ ਕਿਹਾ ਤੇ ਸੀ, ਮੇਰੇ ਸੱਚੀ ਹੀ ਢਿੱਡ ਪੀੜ ਹੁੰਦੀ ਆ।
ਵੇਖ ਲਾ, ਝੂਠ ਨਾ ਬੋਲੀਂ ਪੁੱਤ।
ਦਾਦੀ, ਮੈਂ ਕਦੀ ਜ਼ਿੰਦਗੀ 'ਚ ਨਹੀਂ ਬਹਾਨਾ ਲਾਇਆ ਤੇ ਮੈਂ ਬਚਪਨ ਤੋਂ ਨਹੀਂ ਬਹਾਨਾ ਲਾਉਂਦਾ ਆਇਆ ਕਦੀ।
ਤੇ ਤੂੰ ਹੁਣ ਬਾਪੂ ਬਣ ਗਿਆ ਹੈ, ਹੁਣ ਵੀ ਤਾਂ ਤੂੰ ਬੱਚਾ ਹੀ ਆ।
ਆਹੋ।
ਹਾਂ।
ਮੈਨੂੰ ਸੌਣ ਦੋ।
ਸੌਣ ਕਿਉਂ ਦਿਓ ਤੈਨੂੰ? ਜੇ ਤੇਰੇ ਢਿੱਡ ਪੀੜ ਹੁੰਦੀ ਆ, ਉਧਰ ਤੇਰੇ ਪੇਪਰਾਂ ਦੇ ਦਿਨ ਆ ਗਏ ਆ, ਤੇ ਉਧਰ ਢਿੱਡ ਪੀੜ ਦਾ ਬਹਾਨਾ ਲਾਈ ਜਾਣਾ, ਮੇਰੇ ਢਿੱਡ ਪੀੜ, ਮੇਰੇ ਢਿੱਡ ਪੀੜ। ਆਹ ਥੋੜ੍ਹੀ ਤਰੀਕਾ ਪੁੱਤਰ।
ਉਹ ਦੇ ਦੂੰਗਾ, ਮੇਰੇ ਢਿੱਡ ਪੀੜ ਹੁੰਦੀ ਆ।
ਉਹ ਤਰ੍ਹਾਂ ਤੇਰੇ ਢਿੱਡ ਪੀੜ ਹੁੰਦੀ ਆ, ਜੋ ਸਕੂਲ ਦਾ ਟਾਈਮ ਨਿਕਲ ਜਾਂਦਾ, ਉਦੋਂ ਤੇਰੇ ਢਿੱਡ ਪੀੜ ਹਟ ਜਾਂਦੀ ਹੈ।
ਦਾਦੀ, ਮੈਂ ਦੱਸਾਂ, ਸਕੂਲ ਦਾ ਟਾਈਮ ਜਦੋਂ ਹੁੰਦਾ ਨਾ, ਮੇਰੇ ਢਿੱਡ 'ਚ ਕੋਈ ਚੱਕਰ ਜਿਹਾ ਚੱਲਦਾ ਰਹਿੰਦਾ ਵਾ, ਠੀਕ ਹੈ? ਜਦੋਂ ਸਕੂਲ ਦਾ ਟਾਈਮ ਲੰਘ ਜਾਂਦਾ, ਪਤਾ ਨਹੀਂ ਯਕਦਮ ਹੀ ਪੀੜ ਹਟ ਜਾਂਦੀ ਆ। ਮੇਰੀ ਗੱਲ ਮੰਨੋ, ਅਸੀਂ ਕਿਸੇ ਸਿਆਣੇ ਜਿਹੇ ਡਾਕਟਰ ਨੂੰ ਵਿਖਾਈਏ।
ਕਿੱਥੋਂ ਲਿਆਵਾਂ ਸਿਆਣਾ ਐਡਾ ਡਾਕਟਰ ਤੇਰੇ ਵਾਸਤੇ? ਕੋਈ ਗਲੀ ਮੁਹੱਲੇ ਦਾ ਡਾਕਟਰ ਨਹੀਂ ਛੱਡਿਆ, ਕੋਈ ਸ਼ਹਿਰ ਦਾ ਡਾਕਟਰ ਨਹੀਂ ਛੱਡਿਆ।
ਦਾਦੀ, ਮੈਂ ਇੱਕ ਗੱਲ ਕਵਾਂ? ਕਿਤੇ ਦੂਰ ਦਾ ਡਾਕਟਰ ਲੱਭ ਕੇ ਵਿਖਾਓ, ਜਿੱਥੇ ਜਾਣ ਨੂੰ ਵੀ ਮਹੀਨਾ ਲੱਗ ਜੇ ਤੇ ਆਉਣ ਨੂੰ ਵੀ ਮਹੀਨਾ ਲੱਗ ਜੇ।
ਨਾ ਪੁੱਤ, ਮਹੀਨਾ ਕਾਹਨੂੰ, ਲੱਭਦੇ ਕੋਈ ਡਾਕਟਰ ਉਹੋ ਜਿਹਾ ਜਿਹਦੇ ਸਾਲ ਜਾਂਦੇ ਤੇ ਸਾਲ ਹੀ ਆਉਂਦਿਆਂ ਲੱਗੇ।
ਦਾਦੀ ਬੜੇ ਭੋਲੇ ਭਾਲੇ ਆ, ਬੜੀ ਛੇਤੀ ਮੇਰੇ ਜਾਲ 'ਚ ਫਸ ਗਏ। ਮੈਂ ਤੇ ਮਹੀਨੇ ਦੀ ਗਈ ਸੀ, ਇਹਨਾਂ ਨੇ ਤੇ ਸਾਲ ਦੀ ਛੁੱਟੀਆਂ ਕਰਾਤੀਆਂ। ਦਾਦੀ, ਠੀਕ ਆ, ਠੀਕ ਆ, ਠੀਕ ਆ।
ਅੱਛਾ, ਲੱਗ ਗਿਆ ਤੇਰਾ ਹੁਣ ਮੈਨੂੰ ਪਤਾ। ਕਰਾਉਣੀ ਤੈਨੂੰ ਸਾਲ ਦੀਆਂ ਛੁੱਟੀਆਂ, ਠੀਕ ਹੈ? ਜਾਨੀ ਕਿ ਹਲਵਾਈ ਕੋਲ ਤੇ ਤੈਨੂੰ ਪਾਟਾ ਕੱਛਾ ਪਾ ਕੇ ਨਾ ਜਿਹੜਾ ਤੇ ਵੱਡੇ ਕੜਾਹੇ ਵਿੱਚ ਇਸ ਤਰ੍ਹਾਂ ਮੰਜਵਾਉਣਗੇ ਨਾ ਤੇਰੇ ਕੋਲ ਭਾਂਡੇ, ਤੈਨੂੰ ਲੱਗ ਪਤਾ ਜਾਊਗਾ, ਠੀਕ ਹੈ? ਛੁੱਟੀਆਂ ਕਰਨੀਆਂ ਨੇ ਸਾਲ ਦੀਆਂ, ਨਟੰਕੀ ਕਰਦਾ ਰਹਿੰਦਾ 24 ਘੰਟੇ, ਵੇਖੋ ਜਦੋਂ ਵੇਖੋ, ਜਦੋਂ ਵੇਖੋ।
ਦਾਦੀ, ਨਹੀਂ ਨਹੀਂ, ਮੈਂ ਐਵੇਂ ਲੱਗਾ ਸੀ। ਕੋਈ ਨਾ, ਪਰਸੋਂ ਤੋਂ ਚੱਲ ਜਿਆ ਕਰੂੰਗਾ ਸਕੂਲ।
ਕਿਉਂ, ਕੱਲ ਕਿਉਂ ਨਹੀਂ?
ਕੱਲ ਐਤਵਾਰ ਆ।
ਕਿਹੜਾ ਐਤਵਾਰ?
ਦਾਦੀ, ਐਤਵਾਰ।
ਕੱਲ ਬੁੱਧਵਾਰ ਆ। ਮਾਰਾਂ ਤੇਰੇ ਘਸੁੰਨ।
ਇੱਕ ਤੇ ਐਤਵਾਰ ਵੀ ਮਹੀਨੇ ਬਾਅਦ ਹੁੰਦਾ ਜਾ ਕੇ।
ਹਫ਼ਤੇ ਬਾਅਦ ਆਉਂਦਾ ਆ।
ਮੈਨੂੰ ਮਹੀਨਾ ਹੀ ਲੱਗਦਾ ਏ।
ਤੈਨੂੰ ਮਹੀਨਾ ਲੱਗਦਾ ਇੱਥੇ। ਵੇਖ ਕਿੱਡੀਆਂ ਲੱਤਾਂ ਤੇ ਲੱਤਾਂ ਚਾੜ੍ਹ ਚਾੜ੍ਹ ਕੇ ਲੰਮੇ ਪੈਂਦਾ ਕਿਤੇ ਵਿਹਲੜ ਜਿਹਾ।
ਮੰਮੀ ਉੱਠੋ, ਚੱਲ ਮੈਂ ਤੂੰ ਵੀ ਉੱਠ, ਮੈਂ ਚਾਦਰ ਵਿਛਾਣੀ। ਉੱਠ ਜਾ, ਉੱਠ ਜਾ, ਜਲਦੀ ਕਰ, ਚੱਲ ਉੱਠ ਜਾ। ਤੇ ਮੈਂ ਦੱਸੀ ਗੱਲ, ਪਖੰਡ ਕਰਕੇ ਪੈਰਾਂ ਨੇ ਮੈਂ, ਚੱਲ ਉੱਠ।
ਕੀ ਹੋ ਗਿਆ ਤੈਨੂੰ? ਤੂੰ ਸਵੇਰੇ ਸਵੇਰੇ ਕੀ ਖਾ ਲਿਆ ਆ?
ਕੀ ਕਰਾਂ ਮੈਂ? ਕਹਿੰਦਾ ਤੁਸੀਂ ਕੁਛ ਕਰਦੇ, ਤੁਸੀਂ ਕੁਛ ਜੇ।
ਮੈਂ ਕੀ ਕਰਤਾ?
ਉਹਨੂੰ ਕਬ ਨਾ ਜੋਬ ਲੱਭਣ ਭੇਜਤਾ ਜੇ।
ਕਿਹਨੂੰ?
ਉਹਨੂੰ ਹੀ ਜਿਹਨੂੰ ਤੁਸੀਂ ਕੰਮ ਕਰਨ ਵਾਸਤੇ ਲਿਆਂਦਾ ਸੀ।
ਨੀ ਕੌਣ ਹੈ?
ਹਾਂ, ਤੁਹਾਨੂੰ ਜਿਵੇਂ ਪਤਾ ਹੀ ਨਹੀਂ ਆ, ਉਹੀ ਕੁੜੀ ਜਿਹੜੀ ਪ੍ਰਿਆ ਆ।
ਹਾਂ, ਜੇ ਗਈ ਤਾਂ ਕੀ ਹੋਇਆ?
ਨਾ ਜਿਹਨੂੰ ਬਾਹਰ ਕੰਮ ਲੱਭ ਗਿਆ, ਇੱਥੇ ਕੰਮ ਕੌਣ ਕਰੇਗਾ? ਤੁਸੀਂ ਤਾਂ ਕਹਿੰਦੇ ਇੱਥੇ ਕੰਮ ਕਰਨਾ ਹੈ।
ਉਹ ਪੁੱਤ, ਇੱਕ ਦੋ ਦਿਨ ਤੇ ਪਖੰਡ ਕਰਨਾ ਹੀ ਪੈਣਾ ਏ।
ਮੰਮੀ, ਇੱਕ ਦੋ ਦਿਨ ਦੀ ਗੱਲ ਨਹੀਂ ਹੈਗੀ, ਤੁਹਾਨੂੰ ਹੀ ਪਤਾ ਵਾ ਕਵਲ ਦੀ ਜਾਣ ਪਛਾਣ ਕਿੰਨੀ ਹੈ। ਜਿਹਨੂੰ ਅੱਜ ਹੀ ਕੰਮ ਲੱਭ ਗਿਆ ਨਾ, ਉਹਨੇ ਅੱਜ ਹੀ ਚੱਲ ਜਾਣਾ ਇੱਥੋਂ।
ਕਿੱਥੇ ਆ?
ਉਹ ਇੱਥੇ ਹੀ ਯਾਰ ਕਿਤੇ, ਇੱਥੇ ਕਿਤੇ ਹੀ।
ਇੱਥੇ ਕਿਤੇ, ਇੱਥੇ ਕਿਤੇ ਕਰੀ ਜਾਣਾ। 2 ਘੰਟੇ ਹੋ ਗਏ ਮੈਨੂੰ ਘੁਮਾਈ ਜਾਣ ਦੇ, ਤੈਨੂੰ ਇੰਨਾ ਨਹੀਂ ਪਤਾ ਕਿੱਥੇ ਹੈ ਐਡਰੈਸ?
ਹੁਣ ਮੈਂ ਇੰਨੇ ਟਾਈਮ ਬਾਅਦ ਤੇ ਪੰਜਾਬ ਆਇਆ ਵਾਂ, ਇੱਥੇ ਸਾਰਾ ਨਕਸ਼ਾ ਚੇਂਜ ਹੋਇਆ ਪਿਆ ਵਾ।
ਉਹ ਨਕਸ਼ਾ ਚੇਂਜ ਹੋਇਆ, ਤੇਰੇ ਦਿਮਾਗ ਤੇ ਨਹੀਂ ਚੇਂਜ ਹੋਇਆ ਹੈਗਾ। 2 ਸਾਲਾਂ ਬਾਅਦ ਆਇਆ ਕਿ 200 ਸਾਲ ਬਾਅਦ ਆਇਆ ਇੱਥੇ?
ਉਹ ਤੁਸੀਂ ਨੌਕਰੀ ਲੈਣੀ ਆ ਜਾਂ ਨਹੀਂ?
ਨੌਕਰੀ ਤੇ ਐ ਕਹਿੰਦੇ ਜਦੋਂ ਤੂੰ ਦੇਣੀ ਹੁੰਦੀ ਹੈ। ਥੋੜਾ ਤੇਜ਼ ਚਲਾ ਲਾ।
ਤੇਜ਼ ਹੋਰ ਡਾਦਾ ਉੱਪਰ।
ਹਾਏ ਰੱਬਾ, ਸਾਰੀ ਦੁਨੀਆ ਅੱਗੇ ਨਿਕਲ ਗਈ ਹੈ, ਤੂੰ ਮੈਨੂੰ ਪਿੱਛੇ ਛੱਡ ਦਿੱਤਾ ਆ।
ਉਹ ਜਾਣ ਹੀ ਦਏ ਹੁਣ ਅੱਗੇ, ਇੰਨਾ ਜਾਮ ਲੱਗਾ, ਗੱਡੀ ਵਿੱਚ ਠੋਕਦਾ।
ਹਾਏ, ਧਿਆਨ ਨਾਲ।
ਉਹ ਮੈਂ, ਤੁਸੀਂ ਚਲਾ ਲਓ ਆ ਕੇ।
ਜੇ ਮੈਂ ਚਲਾਈ ਹੁੰਦੀ ਨਾ, ਹੁਣ ਤੱਕ ਮੈਂ ਨੌਕਰੀ ਲੱਭ ਵੀ ਲੈਣੀ ਸੀ।
ਲੱਭ ਲੈਣੀ, ਤਾਈਓ ਲੱਭ ਲਈ ਆ ਨਾ ਉਹਨੇ ਦਿਨਾਂ ਦੀ।
ਕਿਸੇ ਦੀ ਹੈਲਪ ਕਰੀਦੀ ਨਾ, ਸੁਣਾਈਦਾ ਨਹੀਂ ਹੁੰਦਾ। ਓਹੋ, ਰੋਕ ਐਕਟਿਵਾ।
ਉਹ ਰੋਕਾਂ ਕਿੱਥੇ ਹੁਣ? ਜਾਣ ਤੋਂ ਸੜਕ ਦੇ ਵਿਚਕਾਰ ਰੋਕਦਾ।
ਆ ਇੱਥੇ ਵੀ ਨੌਕਰੀ ਮਿਲ ਸਕਦੀ ਆ।
ਇਹ ਨਹੀਂ ਆ।
ਅੱਛਾ, ਕਿਤੇ ਕੁੱਕ ਦੀ ਜੌਬ ਮਿਲੇ ਨਾ, ਉਹ ਵੀ ਮੈਂ ਕਰ ਲਾਂਗੀ। ਮੈਂ ਖਾਣਾ ਬੜਾ ਵਧੀਆ ਬਣਾ ਲੈਂਦੀ ਆ।
ਪਤਾ ਮੈਨੂੰ ਕਿੰਨਾ ਕੁ ਵਧੀਆ ਬਣਾ ਲੈਂਦੇ ਜੇ, ਸਾਰੀ ਸਬਜ਼ੀ ਤੇ ਰਾਤੀ ਲੂਣ ਹੀ ਲੂਣ ਕਰਤਾ ਜੇ। ਵਧੀਆ ਬਣਾ ਲੈਂਦੇ ਸਬਜ਼ੀ।
ਭੁਲੇਖੇ ਨਾ ਪੈ ਗਿਆ ਸੀ, ਤੂੰ ਗੱਲਾਂ ਚ ਲਾਇਆ ਸੀ।
ਹਾਂ, ਮੈਂ ਗੱਲਾਂ 'ਚ ਕਿੱਥੇ ਲਾਇਆ ਸੀ?
ਆਹੇ, ਰੋਕ ਲਾ ਕਿਤੇ, ਕਿੰਨਾ ਕੁ ਡੀਜ਼ਲ ਤੇਰੀ ਸਕੂਟੀ ਜਿਹੜਾ ਤੂੰ ਚਲਾਈ ਜਾਣ ਡਿਆ।
ਉਹ ਡੀਜ਼ਲ ਨਹੀਂ ਹੁੰਦਾ, ਪੈਟਰੋਲ ਹੁੰਦਾ ਵਾ। ਉਹ ਬਣ ਗਈ ਗੱਲ, ਬਣ ਗਈ ਗੱਲ।
ਕਾਹਦੀ ਗੱਲ?
ਬਿਲਡਿੰਗ ਵਿਖੰਦੀ ਆ?
ਹਾਂ, ਵਿਖਣ ਡਈ ਆ।
ਚੰਗੀ ਤਰ੍ਹਾਂ ਵੇਖੋ।
ਚੰਗੀ ਤਰ੍ਹਾਂ ਵੇਖੀ ਆ।
ਬਸ ਫਿਰ ਮਿਲ ਗਈ ਨੌਕਰੀ ਸਮਝੋ।
ਅੱਛਾ।
ਆਹੋ, ਇਹ 'ਚ ਹੋਰ ਕੀ ਚ।
ਅੱਛਾ, ਠੀਕ ਆ।
ਸੀਮੈਂਟ ਸਰੀਆ ਚੁੱਕ ਲੈਂਦੇ ਜੇ ਨਾ? ਉਹ ਬੋਲ ਪੋ।
ਅੱਛਾ, ਤੂੰ ਮੈਨੂੰ ਨੌਕਰੀ ਲੱਭਾਉਣ ਲੈ ਕੇ ਆਇਆ ਆ ਤੇ ਹੁਣ ਸੀਮੈਂਟ ਸਰੀਏ ਦੀ ਗੱਲ ਕਰਦਾ ਪਿਆ। ਜੇ ਮੈਂ ਸੀਮੈਂਟ ਸਰੀਏ ਚੱਕਣਾ ਸੀ ਤੇ ਤੈਨੂੰ ਕਿਹੜੀ ਗੱਲੋਂ ਲੈ ਕੇ ਆਉਣਾ ਸੀ? ਤੇਰੀ ਤੇ ਜਾਣ ਪਛਾਣ ਬੜੀ ਸੀ ਨਾ ਇੱਥੇ।
ਉਹ ਮਜ਼ਾਕ ਲੱਗਾ, ਮਜ਼ਾਕ ਲੱਗਾ, ਲੱਭ ਲੈਨੇ ਕੰਮ ਵੀ।
ਨਾ ਛੱਡ ਪਰਾਂ ਹੋ, ਮੈਂ ਆਪੇ ਸਕੂਟੀ ਚਲਾਨੀ ਆ। 3 ਘੰਟੇ ਹੋ ਗਏ।
ਉਹ ਬਾਇਓ ਬਾਇਓ, ਲੱਭ ਲੈਨੇ।
ਤੂੰ ਇੱਧਰ ਆ, ਇੱਧਰ ਆ, ਤੈਨੂੰ ਮੈਂ ਕਿਹਾ ਨਾ ਇੱਧਰ ਆ।
ਉਹ ਬਾਇਓ, ਲੱਭ ਲੈਨੇ। ਉਹ ਬਾਇਓ ਬਾਇਓ।
ਮੈਂ ਚਲਾਨੀ, ਚੱਲ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ।
ਉਹ ਨਾ ਗੁਰੂਆ, ਉਹ ਨੌਕਰੀ ਲੱਭਣੀ, ਹਸਪੀਟਲ ਨਹੀਂ ਜਾਣਾ। ਬਾਇਓ।
ਮੈਨੂੰ ਆਂਦੀ ਚੰਗੀ ਤਰ੍ਹਾਂ ਚਲਾਣੀ, ਚੱਲ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ।
ਨਹੀਂ ਨਹੀਂ, ਬਹੁ ਬਹੁ ਤੁਸੀਂ। ਉਹ ਬਾਇਓ ਪਿੱਛੇ, ਮੈਂ ਹੁਣ ਪੱਕਾ ਲੱਭੂੰਗਾ। ਬਹੁ ਬਹੁ,
ਤੈਨੂੰ ਸੁਣਾਈ ਦੇਣ ਡਿਆ ਕਿ ਨਹੀਂ? ਚੱਲ ਪਿੱਛੇ ਹੋ, ਪਿੱਛੇ ਹੋ, ਚੱਲ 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 ਚੱਲ, ਪਿੱਛੇ ਹੋ।
ਚਲਾ ਲਓ।
ਮੇਰੀ ਸਹੇਲੀ ਨੇ ਚਲਾਣੀ ਸਿਖਾਈ ਸੀ।
ਉਹ ਬੰਦ ਕਰ ਦੋ, ਰਹਿਣ ਦੋ। ਉਹ ਬੰਦ ਕਰ।
ਤੂੰ ਪਾਗਲ ਆ?
ਵਾਹਿਗੁਰੂ ਵਾਹਿਗੁਰੂ।
ਕਿੱਥੋਂ ਸਟਾਰਟ ਹੁੰਦੀ ਆ?
ਸਕੂਟਰ ਹੀ ਨਹੀਂ ਸਟਾਰਟ ਕਰਨੀ ਆਉਂਦੀ। ਉਹ ਚੱਲ ਇਹ ਕਬਲਾ, ਇੱਥੇ ਤੇ ਕੰਮ ਖਤਰੇ ਵਾਲਾ ਹੀ।
ਬੈਠ, ਬਹਿ ਜਲਦੀ, ਬਹਿ ਛੇਤੀ, ਚੱਲ।
ਰੱਬਾ ਬਚਾ ਲਈ ਅੱਜ।
ਤੂੰ ਬਸ ਸਟਾਰਟ ਕਰ ਦੇ।
ਕਰਦਾ।
ਸਟਾਰਟ ਕਰ ਦੇ।
ਆ ਵਾ।
ਚੱਲ ਪ੍ਰਿਆ, ਜਿਹੜੇ ਕਹਿੰਦੇ ਨੇ ਕੁੜੀਆਂ ਕਮਜ਼ੋਰ ਆ, ਅੱਜ ਦਿਖਾ ਦੇ ਉਹਨਾਂ ਨੂੰ।
ਉਹ ਰੱਬਾ ਬਚਾ ਲਈ, ਰੱਬਾ ਅੱਜ ਬਚਾ ਲਈ ਮੈਨੂੰ। ਉਹ ਮੈਂ ਕੈਨੇਡਾ ਜਾ ਤੇ ਜਾਣਾ, ਸਕੂਟਰੀ ਤੇ ਨਹੀਂ ਜਾਣਾ। ਹੌਲੀ ਚਲਾ, ਹੌਲੀ ਹੌਲੀ। ਉਹ ਇੱਧਰ ਕਰ, ਇੱਧਰ। ਓ ਰੱਬਾ ਬਚਾ ਲਾ ਓਏ, ਰੱਬਾ ਬਚਾ ਲਾ ਓਏ। ਉਹ ਹੌਲੀ ਚਲਾ ਲਾ, ਹੌਲੀ ਹੌਲੀ ਚਲਾ ਲਾ।
ਓਏ, ਤੂੰ ਕਿੱਧਰ ਜਾਣ ਡਿਆ? ਹੇਲਣਾ, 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 ਫਿਰ ਹੇਲਣਾ, ਹੇਲਣਾ।
ਮੈਂ ਯੂਕੇ ਸਕੂਟਰੀ ਤੇ ਨਹੀਂ ਜਾਣਾ, ਜਹਾਜ਼ ਤੇ ਜਾਣਾ ਵਾ। ਉਹ ਪਿੱਛੇ ਆਇਓ, ਪਿੱਛੇ ਬਾਇਓ, ਮੈਂ ਆਪੇ ਨੌਕਰੀ ਲੱਭ ਲੂੰਗਾ।
ਚੁੱਪ ਕਰ ਜਾ, ਚੁੱਪ ਕਰ ਜਾ।
ਹਾਏ ਰੱਬਾ,
ਜਿੰਨਾ ਬੋਲੇਗਾ ਤੇ ਓਨਾ ਟੈਨਸ਼ਨ ਹੈਗੀ, ਜਿੰਨਾ ਬੋਲੇਗਾ ਓਨੀ ਸਕੂਟੀ ਡਿੱਗਣ ਦਾ ਟੈਨਸ਼ਨ ਹੈਗੀ ਹੈ।
ਓ ਰੱਬਾ।
ਕੌਨਫੀਡੈਂਸ ਨਾਲ ਬੈਠ, ਜ਼ਿੰਦਗੀ ਕੌਨਫੀਡੈਂਸ ਨਾਲ ਚੱਲਦੀ ਆ।
ਉਹ ਸਾਨੂੰ ਨਹੀਂ ਚਾਹੀਦਾ ਕੌਨਫੀਡੈਂਸ ਕੋਈ ਵੀ।
ਉਹ ਆਇਓ ਪਿੱਛੇ, ਮੈਂ ਆਪੇ
ਪਿਛਲੇ ਪਿੱਛੇ ਪਿੱਛੇ ਵਾਲੇ ਨੂੰ ਰੋਕ ਕੇ ਅੱਗੇ ਨਾ ਆਓ।
ਉਹਨੂੰ ਰੋਕਦਾ, ਉਹਨੇ ਉੱਤਰ ਕੇ ਮੇਰੇ ਚਪੇੜਾਂ ਧਰ ਦੇਣੀਆਂ, ਉਹਨੂੰ ਰੋਕਦਾ ਮੈਂ। ਵਾਹ ਰੱਬਾ ਬਚਾਲਾ ਰੱਬਾ ਅੱਜ।
ਐਨ ਚੱਲ ਗਿਆ, ਚਿੱਕੜ ਤਾਂ ਨਹੀਂ ਚਿੱਕੜ ਆ, ਚਿੱਕੜ ਚਿੱਕੜ ਚਿੱਕੜ।
ਉਹ ਇੱਧਰ ਰੱਖ ਇੱਧਰ।
ਅੱਛਾ ਅੱਛਾ ਅੱਛਾ।
ਉਹ ਤੂੰ ਨੌਕਰੀ ਰਹਿਣ ਦੇ, ਤੈਨੂੰ ਮੈਂ ਆਪੇ ਯੂਕੇ ਤੋਂ ਪੈਸੇ ਪਾ ਰਿਆ ਕਰੂੰਗਾ। ਆਹੋ, ਤੂੰ ਰਹਿਣ ਦੇ ਨੌਕਰੀ, ਤੂੰ ਪਿੱਛੇ ਆ ਚੱਲ, ਪਿੱਛੇ ਆਓ ਪਿੱਛੇ।
ਕੀ ਫਾਇਦਾ ਇਹਨੂੰ ਲਿਆਉਣ ਦਾ, ਕੰਮ ਤਾਂ ਸਾਰਾ ਮੈਨੂੰ ਹੀ ਕਰਨਾ ਪੈਂਦਾ ਪਿਆ ਵਾ। ਮਨਪ੍ਰੀਤ, ਕਰ ਕੁਛ ਇਹੋ ਜਿਹਾ ਜਿਹੜੇ ਨੂੰ ਜੌਬ ਨਾ ਮਿਲੇ। Mummy, mummy!
ਕੀ ਹੋ ਗਿਆ ਤੈਨੂੰ?
ਮੰਮੀ, ਕਵਲ ਨੂੰ ਫੋਨ ਕਰੋ, ਉਹਨੂੰ ਕਹੋ ਘਰੇ ਵਾਪਸ ਆ।
ਕਿਹੜੀ ਗੱਲ ਤੋਂ?
ਜੇ ਤੁਸੀਂ ਨਹੀਂ ਨਾ ਕਰਨਾ ਫੋਨ, ਮੈਂ ਚੱਲੀ ਆਪਣੇ ਪੇਕੇ।
ਪੇਕੇ ਚੱਲੀ, ਮੈਂ ਸੱਦੂਗੀ ਕਿਹੜੇ ਬਹਾਨੇ ਨਾਲ, ਕੀ ਕਵਾਂ ਉਹਨੂੰ ਮੈਂ?
ਉਹਨੂੰ ਕਹੋ ਘਰੇ ਜਲਦੀ ਆ, ਘਰੇ ਪ੍ਰਾਹੁਣੇ ਆਏ ਆ।
ਚਲ ਕਰ ਦਿੰਨੀ ਫਿਰ।
ਹਲੋ ਫੜੋ, ਕਰੋ ਗੱਲ।
ਤੂੰ ਗੱਲ ਕਰ।
ਮੈਂ ਨਹੀਂ ਗੱਲ ਕਰਨੀ, ਤੁਸੀਂ ਕਰੋ ਗੱਲ।
ਤੂੰ ਗੱਲ ਕਰ ਲਾ। ਹਾਂ, ਫੜਾ ਨਾ।
ਮੈਂ ਨਹੀਂ ਕਰਨੀ।
ਉਹ ਰੁਕ ਜਾਓ, ਰੁਕ ਜਾਓ, ਘਰੋਂ ਫੋਨ ਆਇਆ, ਫੋਨ। ਹੈਲੋ।
ਹੈਲੋ।
ਹਾਂ ਮਾਤਾ।
ਕਵਲ ਪੁੱਤਰ, ਕਿੱਥੇ ਆ?
ਉਹ ਤੁਹਾਨੂੰ ਪਤਾ ਹੀ ਆ, ਨੌਕਰੀ ਲੱਭਣ ਆਇਆ ਵਾਂ।
ਘਰ ਪ੍ਰਾਹੁਣੇ ਆਏ ਆ।
ਉਹ ਜੇ ਪ੍ਰਾਹੁਣਿਆਂ ਨੂੰ ਮੈਂ ਜੱਫੀਆਂ ਪਾਉਣੀਆਂ, ਦੱਸ ਅੱਗੇ ਪ੍ਰਾਹੁਣੇ ਮੇਰੇ ਕਰਕੇ ਆਉਂਦੇ ਆ, ਅੱਜ ਵੱਖਰੇ ਆਏ ਆ।
ਤੂੰ ਆ ਘਰ, ਪ੍ਰਾਹੁਣੇ ਆਏ ਘਰ, ਕੋਈ ਸਮੋਸੇ ਸਮੂਸੇ ਕੋਈ ਪਕੌੜੇ ਪਕੌੜੇ ਲਿਆਉਣੇ ਆ।
ਉਹ ਮੇਰੇ ਉਹਨਾਂ ਦੁਕਾਨ ਵਾਲਿਆਂ ਨੇ ਪਕੌੜੇ ਵੱਧ ਥੋੜੀ ਪਾ ਦੇਣੇ ਮਾਤਾ।
ਮੈਂ ਤੂੰ ਗੱਲਾਂ ਘੱਟ ਕਰ, ਘਰ ਆ ਤੂੰ ਛੇਤੀ ਕਰ।
ਹੈਂ, ਅੱਜ ਕੀ ਹੋ ਗਿਆ ਇਹਨਾਂ ਨੂੰ?
ਹੋਇਆ ਆ ਨਾ ਤੇਰਾ ਭਰਾ ਘਰ ਤੇ ਨਾ ਤੇਰਾ ਪਿਓ ਘਰ, ਤੇ ਕਿੱਥੋਂ ਆਈ ਕੋਈ ਚੀਜ਼? ਸਬਰ ਕਰ ਲਾ ਨੀ ਤੂੰ ਵੀ।
ਉਹ ਇਹਨਾਂ ਨੂੰ ਕੀ ਹੋ ਗਿਆ?
ਛੇਤੀ ਆ, ਮੈਨੂੰ ਨਹੀਂ ਪਤਾ ਕਿਸ ਗੱਲ ਦਾ, ਛੇਤੀ ਆ ਛੇਤੀ।
ਉਹ ਇਹਨਾਂ ਨੂੰ ਕੀ ਹੋ ਗਿਆ ਯਾਰ, ਚੰਗੇ ਭਲੇ ਹੈਗੇ ਸੀ।
ਮੰਮੀ ਆਉਣ ਲੱਗੇ ਆ?
ਆਉਣ ਲੱਗੇ।
ਨਹੀਂ ਪੁੱਤ, ਇੰਨੀ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲਈਦੀ ਇੰਨੀ, ਸਭ ਠੀਕ ਕਰੇਗਾ ਸੱਚੇ ਪਾਤਸ਼ਾਹ ਵਾਹਿਗੁਰੂ। ਭਰੋਸਾ ਰੱਖ ਤੂੰ ਉਹਦੇ ਤੇ।
ਰੱਬ ਨੇ ਮੇਰੇ ਹੱਥ ਸ਼ਾਇਦ ਮਹਿੰਦੀ ਲਈ ਨਹੀਂ, ਮਿਹਨਤ ਲਈ ਬਣਾਏ ਆ।
ਮਿਹਨਤ ਵਾਲੇ ਹੱਥ ਸਭ ਤੋਂ ਸੋਹਣੇ ਹੁੰਦੇ ਆ। ਰਹੇਂਗੀ ਨਾ ਮੇਰੇ ਕੋਲ?
ਨੀ ਬੱਸ ਕਰ, ਤੂੰ ਵੀ ਲੁੜੀ ਵਾਂਗੂ ਤੜਫੀ ਜਾਣ ਡਈ ਆ।
ਤੁਹਾਨੂੰ ਕਿਹਾ ਸੀ ਨਾ ਜਾਣ ਦਿਓ ਉਹਨੂੰ, ਨਿਕਲ ਗਈ ਹੱਥੋਂ ਹੁਣ, ਹੁਣ ਨਹੀਂ ਆਂਦੀ ਹੱਥੋਂ। ਮਿਲ ਗਈ ਨੌਕਰੀ ਉਹਨੂੰ ਹੁਣ, ਜਿਹੜਾ ਤੱਕ ਆਈ ਨਹੀਂ ਆ।
ਨੀ ਨਹੀਂ ਮਿਲੀ ਨਹੀਂ।
ਤੁਹਾਨੂੰ ਬਹੁਤਾ ਪਤਾ ਵਾ।
ਹਾਏ, ਸਕੂਟੀ ਚਲਾ ਕੇ ਤੇ ਮਜ਼ਾ ਹੀ ਆ ਗਿਆ ਅੱਜ।
ਤੁਹਾਨੂੰ ਮਜ਼ੇ ਦੀ ਪਈ ਆ, ਇੱਧਰ ਗਾਲਾਂ ਪੈਣੀਆਂ ਮੈਨੂੰ ਘਰੋਂ।
ਕਿਉਂ?
ਸ਼ਾਮ ਦੇ ਤੁਰੇ ਆ ਤੇ ਰਾਤ ਪੈ ਗਈ ਆ।
ਹਾਂ।
ਆ ਗਏ ਲੱਗਦਾ।
ਹਾਏ ਮੰਮੀ ਆ ਗਏ, ਹੁਣ ਮੈਂ ਕੀ ਕਰਾਂ, ਦੱਸੋ ਮੈਨੂੰ ਕੀ ਕਰਾਂ ਹੁਣ? ਆ ਗਏ ਜੇ।
ਲੰਮੇ ਪੈ ਜਾ ਨੀ। ਨੀ ਥੱਲੇ ਨਹੀਂ।
ਕਿੱਥੇ ਪਵਾਂ ਫਿਰ?
ਸੋਫੇ ਤੇ ਪੈ।
ਇੱਥੇ ਪਵਾਂ?
ਬਿਮਾਰ ਲੱਗੇਂਗੀ।
ਮਾਰ ਦੋ ਹੁਣ ਜਿੱਥੇ ਮਾਰਨੀ ਆ। ਚੰਗਾ ਭਲਾ ਮੈਂ ਸਕੂਟਰੀ ਚਲਾ ਕੇ ਘਰ ਪਹੁੰਚ ਜਾਣਾ ਸੀ। ਉਧਰ ਪ੍ਰਾਹੁਣੇ ਉਡੀਕ ਉਡੀਕ ਬੁੱਢੇ ਹੋ ਗਏ ਹੋਣੇ ਆ। ਚੱਲਾਂ ਮੈਂ।
ਆ ਬੰਦ ਕਿੱਦਾਂ ਕਰਨੀ ਆ?
ਪਹਿਲੇ ਔਨ ਕਰਨ ਦਾ ਨਹੀਂ ਪਤਾ ਸੀ, ਰਸਤੇ 'ਚ ਚਲਾਉਣ ਦਾ ਨਹੀਂ ਪਤਾ ਸੀ ਤੇ ਹੁਣ ਬੰਦ ਕਰਨ ਦਾ ਨਹੀਂ ਪਤਾ। ਅੱਜ ਤੇ ਮੈਂ ਰੱਬ ਆਸਰੇ ਘਰ ਪਹੁੰਚਿਆ। ਏਦਾਂ ਹੁੰਦੀ ਬੰਦ।
ਆ ਲਾਈਟ ਜਗਣ ਡਈ ਏ।
ਉਹ ਜਗਦੀ ਰਹਿਣੀ ਆ। ਆ ਚਾਬੀ ਕਾਹਦੇ ਲਈ ਲਾਈ ਏ? ਸਟੈਂਡ ਲਾ ਕੇ ਤੇ ਅੰਦਰ ਆ ਜਿਓ।
ਅੱਛਾ, ਸਟੈਂਡ ਕਿੱਦਾਂ ਲਾਉਣਾ? ਸਟੈਂਡ।
ਏਦਾਂ ਲੱਗਦਾ ਸਟੈਂਡ। ਆ ਵੇਖੋ, ਚਾਬੀ ਲਾ ਕੇ ਤੇ ਹੁਣ ਆ ਜਾਓ ਅੰਦਰ।
ਠੀਕ ਆ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਨਾ ਤੁਹਾਨੂੰ ਐਕਟਿਵਾ ਸਟਾਰਟ ਕਰਨੀ ਆਉਂਦੀ ਆ, ਨਾ ਬ੍ਰੇਕ ਲਾਉਣੀ ਆਉਂਦੀ, ਨਾ ਸਟੈਂਡ ਲਾਉਣਾ ਆਉਂਦਾ। ਤੁਹਾਨੂੰ ਸਹੇਲੀ ਨੇ ਸਿਖਾਇਆ ਕੀ ਵਾ?
ਰੇਸ ਦੇਣੀ।
ਵਾਹ ਓਏ ਰੱਬਾ ਵਾਹ, ਧੰਨ ਤੁਸੀਂ ਤੇ ਧੰਨ ਤੁਹਾਡੀ ਸਹੇਲੀ ਤੇ ਧੰਨ ਮੈਂ ਜਿਹੜਾ ਪਿੱਛੇ ਬਹਿ ਕੇ ਆਇਆ। ਆ ਜਿਓ ਅੰਦਰ। ਉਹ ਕੀ ਰੌਲਾ ਪਾਇਆ ਤੁਸੀਂ ਫੋਨ ਤੇ? ਕਿੱਥੇ ਗਏ ਤੁਹਾਡੇ ਪ੍ਰਾਹੁਣੇ?
ਨੌਕਰੀ ਤੇ ਨਹੀਂ ਲੱਭੀ?
ਉਹ ਏਦਾਂ ਨਹੀਂ ਬੋਲੀਦਾ, ਐਵੇਂ ਬੋਲੀਦਾ? ਨੌਕਰੀ ਲੱਭ ਗਈ ਆ।
ਦੀਦੀ ਨੂੰ ਕੀ ਹੋਇਆ ਆ?
ਇਹ ਪੁੱਤ ਠੀਕ ਨਹੀਂ ਹੈਗੀ।
ਉਹ ਦੀਦੀ ਦੀ ਤੁਸੀਂ ਛੱਡੋ, ਜਦੋਂ ਦੀ ਵਿਆਹੀ ਆਈ, ਚੌਂਕੇ ਚੜ੍ਹਾਉਣ ਤੋਂ ਬਾਅਦ ਬਿਮਾਰ ਹੀ ਰਹੀ ਆ।
ਅੱਛਾ, ਕੀ ਹੋਇਆ ਵੈਸੇ ਆਂਟੀ?
ਆਂਦੀ ਏ ਚੱਕਰ ਜਿਹੇ ਆਉਣ ਡੇ, ਪਤਾ ਨਹੀਂ ਕੀ ਹੋਇਆ ਇਹਨੂੰ।
ਓਹੋ, ਪ੍ਰਾਹੁਣੇ ਆਏ ਹੋਣੇ ਆ ਨਾ, ਤੇ ਕਿੰਨੇ ਪ੍ਰਾਹੁਣੇ ਸਾਂਭਣ ਤੋਂ ਬਾਅਦ ਬਿਮਾਰ ਹੋ ਗਏ ਹੋਣੇ ਆ।
ਆਹੋ ਆਹੋ, ਵੇਖ ਲਾ ਕੁੜੀ ਨੂੰ ਸਮਝ ਲੱਗ ਗਈ।
ਕੋਈ ਗੱਲ ਨਹੀਂ, ਰੈਸਟ ਕਰ ਲੈਣ।
ਨਹੀਂ ਸੱਚ, ਮੈਨੂੰ ਚੇਤਾ ਆਇਆ, ਪ੍ਰਾਹੁਣੇ ਕਿੱਥੇ ਗਏ ਜਿਹੜੇ ਆਏ ਸੀ?
ਚਲ ਗਏ ਹੁਣ ਤੈਨੂੰ ਉਡੀਕ ਉਡੀਕ ਕੇ।
ਇਹ ਕਿਹੋ ਜਿਹੇ ਪ੍ਰਾਹੁਣੇ ਸੀ ਜਿਹੜੇ ਦੁਪਹਿਰੇ ਆਏ ਤੇ ਰਾਤੀ ਚਲ ਗਏ? ਸਾਡੇ ਘਰ ਕੋਈ ਪ੍ਰਾਹੁਣਾ ਅਜੇ ਹਫਤਾ ਹਫਤਾ ਕਿਤੇ ਜਾਂਦਾ ਨਹੀਂ ਆ, ਇਹ ਕਿੱਦਾਂ ਚਲ ਗਏ ਫਿਰ? ਹੱਦ ਆ ਯਾਰ, ਕਮਾਲ ਆ ਤੁਹਾਡੇ ਵਾਲੀ।
ਮਾਂ ਪਿਓ ਅੱਗੇ ਏਦਾਂ ਨਹੀਂ ਬੋਲੀਦਾ ਹੁੰਦਾ।
ਤੁਹਾਨੂੰ ਜ਼ਿਆਦਾ ਪਤਾ ਵਾ। ਮੈਂ ਚੱਲਾਂ ਅੱਗੇ, ਤੁਸੀਂ ਮੇਰਾ ਸਵੇਰ ਦਾ ਬੜਾ ਦਿਮਾਗ ਖਰਾਬ ਕੀਤਾ।
ਆਂਟੀ, ਵੈਸੇ ਚੱਕਰ ਕਾਹਦੇ ਆ ਰਹੇ ਇਹਨਾਂ ਨੂੰ?
ਇਹਨੂੰ ਸਰਵਾਈਕਲ ਆ ਨਾ, ਤਾਂ ਚੱਕਰ ਆਉਣ ਡੇ ਆ।
ਅੱਛਾ, ਮੈਂ ਥੋੜਾ ਨੱਪਦਾਂ ਇਹਨਾਂ ਨੂੰ?
ਹਾਏ ਨਹੀਂ ਨਹੀਂ, ਮੈਂ ਨਹੀਂ ਕਰਾਉਣਾ, ਮੇਰੇ ਅੱਗੇ ਬਾਂਹ ਬੜੀ ਪੀੜ ਕਰਦੀ ਪਈ, ਮੈਂ ਆਪੇ ਠੀਕ ਹੋ ਜਾਵਾਂਗੀ ਭੈਣ, ਤੂੰ ਜਾ।
ਠੀਕ ਹੈ। ਅੱਛਾ ਆਂਟੀ, ਫਿਰ ਮੈਂ ਰੈਸਟ ਕਰ ਲਾਂ?
ਕਹਿਣ ਨੂੰ ਮੇਰਾ ਦਿਲ ਨਹੀਂ ਕਰਦਾ। ਤੂੰ ਹਫਤਾ ਇੱਕ ਠਹਿਰ ਕੇ ਨੌਕਰੀ ਲੱਭ ਲਈ, ਇਹਦੇ ਤਾਂ ਹਫਤਾ ਇੱਕ ਚੱਕਰ ਹੀ ਨਹੀਂ ਠੀਕ ਹੋਣੇ, ਠੀਕ ਹੈ? ਤੇ ਮੇਰੇ ਨਾਲ ਥੋੜੀ ਜਿਹੀ ਹੈਲਪ ਕਰਾ ਦੇ, ਕਿਉਂਕਿ ਥੋੜਾ ਬਹੁਤਾ ਕੰਮ ਘਰ ਦਾ ਕਰਵਾ ਦੀ ਕਰੀ ਮੇਰੇ ਨਾਲ, ਠੀਕ ਹੈ?
ਕੋਈ ਗੱਲ ਨਹੀਂ ਆਂਟੀ, ਮੈਂ ਹਫਤੇ ਬਾਅਦ ਚੱਲ ਜਾਂਗੀ ਨੌਕਰੀ ਲੱਭਣ। ਪਹਿਲਾਂ ਦੀਦੀ ਦਾ ਠੀਕ ਹੋਣਾ ਜ਼ਰੂਰੀ ਹੈ। ਹੁਣ ਕੀ ਕਰਨਾ ਫਿਰ, ਮੈਨੂੰ ਦੱਸ ਦਿਓ।
ਆਹ ਰੋਟੀ ਬਣਾਉਣ ਵਾਲੀ ਮੈਂ ਕਿਹਾ ਰਸੋਈ ਵਿੱਚ ਥੋੜੀ ਜਿਹੀ, ਤੇ ਉਹ ਬਣਾ ਦੇ, ਤੇ ਬਾਅਦ 'ਚ ਝਾੜੂ ਪੋਚਾ ਜਿਹਾ ਵੀ ਕਰਨ ਵਾਲਾ ਪਿਆ ਆ, ਉਹ ਕਰਵਾ ਦੇ।
ਠੀਕ।
ਤੇ ਬਸ ਫਿਰ ਤੂੰ ਰੈਸਟ ਕਰ ਲਈ ਘੜੀ, ਠੀਕ ਹੈ?
ਠੀਕ ਹੈ, ਕੋਈ ਗੱਲ ਨਹੀਂ ਆਂਟੀ, ਠੀਕ ਆ।
ਹੈਲਪ ਕਰਾ ਦਾਂ ਮੈਂ ਤੁਹਾਡੀ?
ਉਹ ਨਹੀਂ, ਹੁਣ ਤਾਂ ਸਾਰਾ ਕੰਮ ਹੋ ਗਿਆ।
ਨਹੀਂ, ਤੁਸੀਂ ਕਿੰਨੇ ਚਿਰ ਦੇ ਲੱਗੇ ਹੋ।
ਕੋਈ ਨਾ। ਅੱਛਾ, ਤੂੰ ਸਬਜ਼ੀ ਟੇਸਟ ਕਰਕੇ ਦੱਸ ਕਿਵੇਂ ਦੀ ਬਣੀ ਹੈ। ਇੱਕ ਮਿੰਟ। ਲੈ, ਧਿਆਨ ਨਾਲ ਤੂੰ ਨਾ ਕਰ, ਗਰਮ ਬਹੁਤ ਆ। ਲੈ। ਹਾਏ, ਵਧੀਆ ਨਹੀਂ ਬਣੀ?
ਬਹੁਤ ਸਵਾਦ ਆ।
ਅੱਛਾ, ਮੈਂ ਤਾਂ ਡਰ ਹੀ ਗਈ ਸੀ।
ਨਹੀਂ, ਬਹੁਤ ਸਵਾਦ ਬਣੀ ਆ।
ਐਵੇਂ ਨਾ ਡਰਾਇਆ ਕਰ ਮੈਨੂੰ।
ਤੈਨੂੰ ਜੌਬ ਲੱਭ ਗਈ?
ਨਹੀਂ ਨਹੀਂ, ਜੌਬ ਨਹੀਂ ਲੱਭੀ।
ਕਿਉਂ?
ਪਤਾ ਨਹੀਂ ਕਿਉਂ ਨਹੀਂ ਲੱਭੀ। ਆਹੋ, ਘਰ ਜੋ ਛੇਤੀ ਆ ਗਏ ਸੀ ਅਸੀਂ।
ਚਾਚੂ ਨੇ ਤੈਨੂੰ ਜੌਬ ਲੱਭ ਦੇਣੀ ਆ, ਉਹਨਾਂ ਦੀ ਬੜੀ ਜਾਣ ਪਛਾਣ ਹੈਗੀ ਬਾਹਰ।
ਜਾਣ ਪਛਾਣ? ਉਹਨੂੰ ਤੇ ਕੋਈ ਰਾਹ ਨਹੀਂ ਲੱਭਣ ਡਿਆ ਸੀ।
ਉਹ ਨਹੀਂ ਨਹੀਂ, ਉਹ 2 ਸਾਲ ਬਾਅਦ ਬਾਹਰੋਂ ਆਏ ਆ, ਤਾਂ ਕਰਕੇ ਰਾਹ ਭੁੱਲ ਗਏ ਹੋਣੇ ਆ ਉਹ।
ਅੱਛਾ, 2 ਸਾਲ ਬਾਅਦ ਆਪਣੇ ਘਰ ਦਾ ਰਾਹ ਭੁੱਲ ਗਿਆ ਸੀ ਭਲਾ? ਜੌਬ ਦੀ ਗੱਲ ਕਰਦੀ ਹੈ। ਕੁਛ ਨਹੀਂ ਪਤਾ ਲੱਗਣ ਡਿਆ ਸੀ, ਐਵੇਂ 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 ਕਿਤੇ ਗਲੀ ਕਿਸੇ ਗਲੀ, ਕਿਤੇ ਕਿਸੇ ਗਲੀ ਘੁਮਾਈ ਜਾਣ ਡਿਆ ਸੀ। ਹੁਣ ਮੈਂ ਆਪੇ ਜਾਊਂਗੀ। ਉਹ ਪਰ ਹੁਣ ਮੈਂ ਜਾ ਨਹੀਂ ਸਕਦੀ। ਤੁਹਾਡੇ ਦਾਦੀ ਨੇ ਕਿਹਾ ਆ ਕਿ 8 ਦਿਨ ਨਾ ਮੈਂ ਘਰੋਂ ਬਾਹਰ ਨਹੀਂ ਜਾਣਾ, ਕਿਉਂਕਿ ਤੇਰੀ ਮੰਮੀ ਠੀਕ ਨਹੀਂ ਨਾ ਹੈਗੇ, ਤਾਂ ਕਰਕੇ। ਫਿਰ ਘਰ ਦਾ ਕੰਮ ਮੈਂ ਸਾਂਭ ਲੂੰਗੀ। ਤੁਸੀਂ ਵੈਸੇ ਹੀ ਬੜੇ ਚੰਗੇ ਹੋ, ਤੁਹਾਡੇ ਮੈਂ ਕੁਝ ਕੰਮ ਆ ਸਕਾਂ, ਇਹ ਤੋਂ ਵਧੀਆ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਹਾਏ ਸ਼ੁਕਰ ਹੈ, ਹੁਣ ਤੇ ਮੈਂ ਰੱਜ ਕੇ ਰੈਸਟ ਕਰਾਂਗੀ। ਪੁੱਤ, ਇੱਧਰ ਚੰਗੀ ਤਰ੍ਹਾਂ ਮੰਜੇ ਥੱਲੇ ਫੇਰਨਾ ਸੀ, ਇੱਧਰ ਸੋਫੇ ਥੱਲੇ ਚੱਜ ਨਾਲ ਮਾਰ ਬੋਕਰ।
ਠੀਕ ਹੈ।
ਨਾਲੇ ਨਾ ਆਹ ਦਰਵਾਜ਼ੇ ਬੜੇ ਗੰਦੇ ਹੋਏ ਈ। ਆ ਵੇ, ਉਹ ਵੇ ਕਿੰਨਾ ਜਾਲਾ ਜਿਹਾ ਲੱਗਾ ਈ ਹੈ। ਇਹ ਵੀ ਮਾੜਾ ਜਿਹਾ ਟਾਕੀ ਜੀ ਮਾਰਦੀ ਮੇਰੀ ਧੀ, ਠੀਕ ਹੈ?
ਠੀਕ ਹੈ, ਠੀਕ।
ਹਾਂ, ਕਰ ਦੇ ਮੇਰੀ ਧੀ।
ਠੀਕ।
ਮੇਰੇ ਲੱਤਾਂ ਬੜੀਆਂ ਪੀੜ ਕਰਨ ਡਈਆਂ ਏ।
ਠੀਕ।
ਪੁੱਤ, ਏਦਾਂ ਨਹੀਂ, ਥੋੜਾ ਇਹਨੂੰ ਗਿੱਲਾ ਕਰ, ਗਿੱਲਾ ਕਰਕੇ ਫੇਰ ਮਾਰ।
ਠੀਕ।
ਮੰਮੀ, ਕੀ ਸੋਚੀ ਪਏ ਤੁਸੀਂ? ਤੁਹਾਨੂੰ ਕਾਹਦੀ ਟੈਨਸ਼ਨ ਪਈ ਹੈ?
ਬੇਟਾ, ਮੈਨੂੰ ਉਹ ਕੁੜੀ ਦੀ ਟੈਨਸ਼ਨ ਲੱਗੀ ਆ।
ਮੰਮੀ, ਜੇ ਤੁਹਾਨੂੰ ਜ਼ਿਆਦਾ ਟੈਨਸ਼ਨ ਆ ਤੇ ਫੋਨ ਕਰ ਲਓ ਕੁੜੀ ਨੂੰ।
ਪੁੱਤ, ਜੇ ਮੈਂ ਕੁੜੀ ਨੂੰ ਫੋਨ ਕਰਾਂਗੀ ਤੇ ਤੇਰੀ ਮਾਸੀ ਬੁਰਾ ਮੰਨ ਜਾਏਗੀ।
ਤੁਸੀਂ ਮਾਸੀ ਨੂੰ ਫੋਨ ਕਰ ਲਓ ਫਿਰ।
ਜੇ ਮਾਸੀ ਨੂੰ ਫੋਨ ਕੀਤਾ ਤੇ ਉਹਨੇ ਕਹਿਣਾ ਪਹਿਲੇ ਤੇ ਕਦੀ ਭੈਣ ਨੇ ਇੰਨਾ ਫੋਨ ਕੀਤਾ ਨਹੀਂ, ਹੁਣ ਖਰੇ ਮੈਂ ਕੁੜੀ ਲੈ ਆਈ ਆ ਤੇ ਤਾਂ ਮੈਨੂੰ ਫੋਨ ਤੇ ਫੋਨ ਕਰੀ ਜਾਂਦੀ ਹੈ। ਪੁੱਤ, ਕਈ ਗੱਲਾਂ ਸੋਚਣੀਆਂ ਪੈਂਦੀਆਂ।
ਮੰਮੀ, ਉਹਦੀ ਇੰਨੀ ਟੈਨਸ਼ਨ ਨਾ ਲਓ। ਅਗਲੀ ਕਹਿੰਦੀ ਮੇਰਾ ਇੱਥੇ ਮਨ ਨਹੀਂ ਲੱਗਦਾ, ਬੋਰ ਹੁੰਨੀ ਆ, ਤਾਂ ਗਈ ਉੱਥੇ।
ਬੋਰ? ਤੈਨੂੰ ਕਿੰਨੇ ਕਿਹਾ ਉਹ ਬੋਰ ਹੁੰਦੀ ਸੀ?
ਮਾਸੀ ਨੇ ਕਿਹਾ ਮੈਨੂੰ।
ਮਾਸੀ ਨੇ ਕਿਹਾ? ਨਹੀਂ ਪੁੱਤ, ਇਹ ਗੱਲ ਗਲਤ ਹੈ। ਉਹ ਬੋਰ ਨਹੀਂ ਸੀ ਹੁੰਦੀ ਤੇ ਨਾ ਹੀ ਉਹਨੇ ਕਦੀ ਕਿਹਾ, ਉਹ ਇੱਥੇ ਬੜੀ ਖੁਸ਼ ਸੀ। ਇਹ ਤੇ ਤੇਰੀ ਮਾਸੀ ਇਸ ਕਰਕੇ ਉਹਨੂੰ ਲੈ ਕੇ ਗਈ ਹੈ ਕਿ ਤੇਰਾ ਤੇ ਅਮਨ ਦਾ ਰਿਸ਼ਤਾ ਖਰਾਬ ਨਾ ਹੋਵੇ।
ਕੀ ਮਤਲਬ? ਇਹ 'ਚ ਰਿਸ਼ਤੇ ਵਾਲੀ ਕਿਹੜੀ ਗੱਲ ਹੈਗੀ ਆ?
ਕਿਉਂਕਿ ਤੇਰੀ ਮਾਸੀ ਨੇ ਮੇਰੇ ਨਾਲ ਬੜੀ ਵਾਰੀ ਗੱਲ ਕੀਤੀ ਸੀ ਕਿ ਤੂੰ ਜਵਾਨ ਮੁੰਡਾ ਏ ਤੇਰਾ ਤੇ ਮੁੰਡੇ ਦੇ ਨਾਲ ਜਵਾਨ ਕੁੜੀ ਨੂੰ ਨੌਕਰੀ ਲੱਭਣ ਭੇਜ ਦੇਣੀ ਆ ਤੇ ਤੂੰ ਗਲਤ ਕਰਨੀ ਆ ਤੇ ਤੂੰ ਆਪਣਾ ਘਰ ਆਪ ਖਰਾਬ ਕਰਨ ਡਈ ਆ। ਤੇ ਮੈਂ ਤੇਰੀ ਮਾਸੀ ਨੂੰ ਬੜੀ ਵਾਰੀ ਕਿਹਾ ਸੀ ਵੀ ਨਹੀਂ, ਇੱਕ ਤੇ ਉਹ ਕੁੜੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਉਹ ਕੁੜੀ ਇਹੋ ਜਿਹੀ ਨਹੀਂ ਹੈਗੀ, ਤੇ ਦੂਸਰਾ ਮੈਨੂੰ ਆਪਣੇ ਬੱਚੇ ਤੇ ਭਰੋਸਾ ਆ ਕਿ ਮੇਰਾ ਬੱਚਾ ਕਿਹੋ ਜਿਹਾ ਆ।
ਮਾਸੀ ਨੇ ਮੇਰੇ ਨਾਲ ਝੂਠ ਕਿਉਂ ਮਾਰਿਆ ਵਾ?
ਮੰਮੀ, ਗੱਲ ਇਹ ਨਹੀਂ ਹੈਗੀ, ਗੱਲ ਮੇਰੇ ਤੇ ਅਮਨ ਦੇ ਰਿਸ਼ਤੇ ਦੀ ਨਹੀਂ, ਗੱਲ ਕੁਛ ਹੋਰ ਹੈਗੀ ਹੈ ਜਿਹੜੀ ਨਾ ਮੈਂ ਤੁਹਾਨੂੰ ਦੱਸੀ ਨਾ ਪ੍ਰਿਆ ਨੇ ਦੱਸੀ ਹੈ।
ਹੋਰ ਉਹ ਹੋਰ ਇਹੋ ਜਿਹੀ ਕਿਹੜੀ ਗੱਲ ਸੀ ਜਿਹੜੀ ਤੁਸੀਂ ਦੋਵੇਂ ਨੇ ਮੇਰੇ ਕੋਲ ਲੁਕਾ ਲਈ ਹੈ?
ਤੁਹਾਨੂੰ ਅਜੇ ਮੈਂ ਦੱਸ ਨਹੀਂ ਸਕਦਾ, ਤੇ ਟਾਈਮ ਆ ਤੇ ਦੱਸੂਗਾ ਤੁਹਾਨੂੰ ਮੈਂ, ਹਜੇ ਟਾਈਮ ਨਹੀਂ ਹੈਗਾ।
ਉਹ ਗੱਲ ਤੇ ਸੁਣ।